ਵੀ ਜਿਹੜਾ ਮੰਦਿਰ ਬਣਿਆ ਹੋਇਆ ਆਦਿ ਕਾਲ ਪਾਂਡਵਾਂ ਦੇ ਟਾਈਮ ਤੋਂ ਬਣਿਆ ਹੋਇਆ ਮੰਦਿਰ ਹੈ ਇਹ, ਜੋ ਸਾਡੀ ਸੁਣਨ ਚਾਹੀਏ। ਰਾਮ ਜੀ ਦੇ ਉਰੇ ਆ ਕੇ ਆਪਣੀ ਸੁੱਖ ਸੁੱਖਦੇ ਆ, ਨਾਰੀਅਲ ਚੜਾ ਕੇ ਜਾਂਦੇ ਆ ਜਾਂ ਦਵਾਈ ਚੜਾ ਕੇ ਜਾਂਦੇ ਆ। ਉਹ ਜਿਹੜਾ ਸਿਸਟਮ ਹੈਗਾ ਵੀ ਉਹਦੇ 'ਚ ਅਗਲਾ ਅੱਜ ਨਾਰੀਅਲ ਚੜਾ ਕੇ ਜਾਂਦਾ ਅਤੇ ਅਗਲੇ ਦਿਨ, ਦੂਜੇ ਦਿਨ, ਤੀਜੇ ਦਿਨ ਆ ਜਾਂਦਾ ਵੀ ਮੇਰੀ ਮਾਨਤਾ ਪੂਰੀ ਹੋ ਗਈ। ਕਈ ਬੰਦੇ ਤਾਂ ਐਸੇ ਹੀ ਆਉਂਦੇ ਆ ਵੀ ਜਿਹੜੇ ਸਵੇਰੇ ਆ ਕੇ ਜਾਂਦੇ ਆ ਅਤੇ ਬਾਹਰ ਜਾਂਦੇ ਆ ਆਪਣਾ ਕੰਮ ਕਰਕੇ, ਕਹਿੰਦੇ ਵੀ ਸਾਨੂੰ ਸਾਡਾ ਕੰਮ ਪੂਰਾ ਹੋ ਗਿਆ। ਚੰਦਰ ਪੂਰਨਿਮਾ ਆਉਂਦੀ ਹੈ, ਉਸ ਦੇ ਅੰਦਰ ਜਿਹੜਾ ਖੀਰ ਦਾ ਪ੍ਰਸ਼ਾਦ ਬਣ ਕੇ ਰਾਤ ਨੂੰ ਚੰਦਰਮਾ ਦੀ ਰੋਸ਼ਨੀ 'ਚ ਰੱਖਿਆ ਜਾਂਦਾ ਹੈ ਅਤੇ ਅਗਲੇ ਦਿਨ ਉਹ ਪ੍ਰਸ਼ਾਦ ਜਿਹੜਾ ਹੈਗਾ ਲੋਕਾਂ ਨੂੰ ਵਰਤਾਇਆ ਜਾਂਦਾ। ਲੋਕ ਉਹਦੇ 'ਚ ਇਹ ਆਸਥਾ ਹੁੰਦੀ ਹੈ ਵੀ ਚੰਦਰਮਾ ਦੀਆਂ ਕਿਰਨਾਂ ਜਿਹੜੀਆਂ ਉਹਦੇ 'ਚ ਪਈਆਂ, ਉਹ ਅਗਲੇ ਦਿਨ ਖਾਣ ਨਾਲ ਲੋਕਾਂ ਦੀ ਬਿਮਾਰੀ ਦੂਰ ਹੁੰਦੀ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਤੱਕ ਦੇ ਕਈ ਮੰਦਰਾਂ ਦੇ ਨਾਲ ਤੁਹਾਨੂੰ ਜਾਣੂ ਕਰਵਾ ਚੁੱਕੇ ਹਾਂ ਕਿ ਕਿਹਾ ਜਾਏ ਤਾਂ ਕਿ ਜੋ ਕਿ ਬਹੁਤ ਜ਼ਿਆਦਾ ਪ੍ਰਾਚੀਨ ਨੇ, ਪੁਰਾਣੇ ਨੇ, ਜਿਨ੍ਹਾਂ ਦਾ ਕਿਸੇ ਹੱਦ ਤੱਕ ਬਹੁਤ ਪੁਰਾਣਾ ਇਤਿਹਾਸ ਰਹਿ ਚੁੱਕਿਆ ਹੈ। ਜਿਵੇਂ ਕਿ ਕਿਹਾ ਜਾਂਦਾ ਹੈ ਕਿ 500 ਸਾਲ ਪੁਰਾਣਾ ਮੰਦਿਰ ਹੈ, ਤੇ ਕੀ ਇਤਿਹਾਸ ਹੈ ਇਸਦਾ?
ਮੈਂ ਨਰੇਸ਼ ਕੁਮਾਰ ਕਾਕਾ, ਪ੍ਰਧਾਨ ਸ਼ਿਵ ਮੰਦਿਰ, ਮਿਸ਼ਰੀ ਬਾਜ਼ਾਰ, ਗੁੜ ਮੰਡੀ, ਪਟਿਆਲਾ। ਇਹ ਮੰਦਿਰ ਦਾ ਜਿਹੜਾ ਇਤਿਹਾਸ ਹੈਗਾ, ਜੋ ਸਾਨੇ ਸੁਣਿਆ, ਆਦਿ ਕਾਲ ਤੋਂ ਇਹ ਮੰਦਿਰ ਬਣਿਆ ਹੋਇਆ, 500 ਸਾਲ ਤੋਂ ਪਹਿਲਾਂ ਹੀ ਬਣਿਆ ਹੋਵੇ, ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨਾ ਕੁ ਪੁਰਾਣਾ। ਉਸ ਤੋਂ ਵੀ 11 ਰੁਦਰ ਮਹਾਦੇਵ ਮੰਦਿਰ ਹੈ ਜੋ ਪੁਰਾਣਾ ਬਣਿਆ ਹੋਇਆ ਸੀ। ਅੱਜ ਤੋਂ 30 ਸਾਲ ਪਹਿਲਾਂ ਉਸ ਮੰਦਿਰ ਨੂੰ ਸਾਈਡਾਂ ਤੋਂ ਢਾਹ ਕੇ ਇਹਨੂੰ ਨਵੇਂ ਰੂਪ ਰੇਖਾ ਦਿੱਤੀ ਗਈ। ਉਸ ਤੋਂ ਬਾਅਦ 10-12 ਸਾਲ ਹੋ ਗਏ, ਖਾਟੂ ਸ਼ਾਮ ਜੀ ਦੀ ਮੂਰਤੀ ਜਿਹੜੀ ਹੈ ਉਹਦੇ ਸਥਾਪਨਾ ਕੀਤੀ ਗਈ ਹੈ। ਜਿਹੜੇ 11 ਰੁਦਰ ਮਹਾਦੇਵ ਮੰਦਿਰ ਹੈ ਉੱਪਰ, ਇਹ 10 ਫੁੱਟ ਜ਼ਮੀਨ ਤੋਂ ਉੱਚਾ ਹੈ। ਉਹ ਜਿਹੜੀ ਜ਼ਮੀਨ ਹੈਗੀ 10 ਫੁੱਟ ਉੱਚੀ ਹੋਈ ਹੈ। ਪਟਿਆਲਾ ਜਿਹੜਾ ਸ਼ਹਿਰ ਸੀਗਾ ਜੋ ਇਸ ਟਾਈਮ ਹੈਗਾ, ਇਹ 10 ਫੁੱਟ ਉੱਚਾ ਸੀਗਾ। ਉਸ ਤੋਂ ਬਾਅਦ ਇਹ ਮਿੱਟੀ ਪੱਟਣ ਤੋਂ ਬਾਅਦ ਇਹਨਾਂ ਨੇ ਇੰਨਾ ਨੀਵਾਂ ਹੋਇਆ। ਜੋ ਮੰਦਿਰ ਦੇ 11 ਰੁਦਰ ਮਹਾਦੇਵ ਮੰਦਿਰ ਹੈਗਾ, ਉਹ 10 ਫੁੱਟ ਉੱਚੇ ਹੈ। ਉਹਦੀ ਜ਼ਮੀਨ ਹੀ 10 ਫੁੱਟ ਉੱਚੀ ਹੈ। ਪੌੜੀਆਂ ਚੜ੍ਹ ਕੇ ਉੱਪਰ ਮੰਦਿਰ 'ਚ ਜਾਣਾ ਪੈਂਦਾ। ਕੋਈ ਵੀ ਬੰਦਾ ਕਿਸੇ ਵੀ ਤਰੀਕੇ ਦੀ ਬਿਮਾਰੀ ਨਾਲ ਅਗਰ ਹੈਗਾ, ਜੋ ਸਾਨੇ ਆਪਣੇ ਮਤਲਬ ਕਿ ਐਕਸਪੀਰੀਅੰਸ 'ਚ ਜੋ ਸਾਡਾ ਹੈਗਾ ਵੀ ਅਗਰ ਉਸ ਬੰਦੇ ਨੇ ਕੋਈ ਪੰਜ ਸੋਮਵਾਰ ਜਾਂ ਸੱਤ ਸੋਮਵਾਰ ਪੂਜਾ ਕਰਾਈ ਆ ਉਰੇ, ਤਾਂ ਉਹ ਬਿਮਾਰੀ ਤੋਂ ਨਿਜਾਤ ਪਾ ਲੈਂਦਾ। ਇਹ 11 ਰੁਦਰ ਮਹਾਦੇਵ ਮੰਦਿਰ ਦਾ ਮਤਲਬ ਕਿ ਜੋ ਸਾਨੂੰ ਸਾਡੀ ਨੌਲੇਜ 'ਚ ਹੈ, ਇੰਨਾ ਕੁ ਸਾਨੂੰ ਪਤਾ ਇਹਦੇ ਬਾਰੇ 'ਚ। ਰਹੀ ਹੁਣ ਖਾਟੂ ਸ਼ਾਮ ਜੀ ਮੰਦਿਰ ਜੀ 12 ਸਾਲ ਹੋ ਗਏ ਮੂਰਤੀ ਸਥਾਪਨ ਹੋਈ ਨੂੰ ਉਰੇ। ਹੁਣ 4-5 ਸਾਲ ਤੋਂ ਜਿਹੜੀ ਆਵਾਜਾਈ ਹੈ ਮੰਦਿਰ 'ਚ ਬਹੁਤ ਜ਼ਿਆਦਾ ਵੱਧ ਗਈ ਹੈ। ਇਹ ਫਾਗੁਨ ਦਾ ਜਿਹੜਾ ਮੇਲਾ ਹੈਗਾ, ਫਾਗੁਨ ਦੇ ਮਹੀਨੇ ਦੇ ਵਿੱਚ ਬਾਬਾ ਨੂੰ ਸ਼ਾਮ ਨੂੰ ਜਿੱਦਾਂ ਰਾਤ ਇੱਥੇ ਆਪਣੇ ਬਾਂਕੀ ਬਿਹਾਰੀ ਮੰਦਿਰ ਵਰਿੰਦਾਵਨ ਦਾ ਸਿਸਟਮ ਹੈ, ਉੱਥੇ ਫਾਗੁਨ ਦੇ ਮੇਲੇ 'ਚ ਮੇਲਾ ਲੱਗਦਾ। ਮਹਾਦੇਵ ਮੰਦਿਰ ਹੈ ਜੋ ਸਾਨੇ ਸੁਣਿਆ ਆਪਣੇ ਪੁਰਾਣੇ ਟਾਈਮ 'ਚ ਵੀ ਜਿਹੜਾ ਮੰਦਿਰ ਬਣਿਆ ਹੋਇਆ, ਆਦਿ ਕਾਲ ਪਾਂਡਵਾਂ ਦੇ ਟਾਈਮ ਤੋਂ ਬਣਿਆ ਹੋਇਆ ਮੰਦਿਰ ਹੈ ਇਹ, ਜੋ ਸਾਡੀ ਸੁਣਨ 'ਚ ਆਈ ਹੈ। ਤੇ ਇੰਨਾ ਪੁਰਾਣਾ ਇਤਿਹਾਸ ਹੋਣੇ ਕੇ ਬਾਵਜੂਦ ਵੀ ਜੋ ਉਰੇ ਮਾਨਤਾ ਲੋਕਾਂ ਦੀ ਹੈਗੀ ਆ, ਪਹਿਲਾਂ ਬਹੁਤ ਘੱਟ ਸੀ, ਹੁਣ ਬਹੁਤ ਜ਼ਿਆਦਾ ਹੋ ਗਈ ਹੈ।
ਨਾਲ ਹੀ ਸ਼ਰਧਾਲੂ ਮੰਦਿਰ ਦੇ ਨਾਲ ਜੁੜਦੇ ਜਾਂਦੇ ਨੇ। ਸੋ ਐਸੀ ਕੀ ਮਾਨਤਾ ਹੈ ਇਸ ਮੰਦਿਰ ਦੀ?
ਐਸੀ ਇਹ ਮਾਨਤਾ ਹੈ ਜੀ, ਜਿਹੜੇ ਵੀ ਬੰਦੇ ਖਾਟੂ ਸ਼ਾਮ ਜੀ ਦੇ ਉਰੇ ਆ ਕੇ ਆਪਣੀ ਸੁੱਖ ਸੁੱਖਦੇ ਆ, ਨਾਰੀਅਲ ਚੜ੍ਹਾ ਕੇ ਜਾਂਦੇ ਆ ਜਾਂ ਦਵਾਈ ਚੜ੍ਹਾ ਕੇ ਜਾਂਦੇ ਆ, ਉਹ ਜਿਹੜਾ ਸਿਸਟਮ ਹੈਗਾ ਵੀ ਉਹਦੇ 'ਚ ਅਗਲਾ ਅੱਜ ਨਾਰੀਅਲ ਚੜ੍ਹਾ ਕੇ ਜਾਂਦਾ ਅਤੇ ਅਗਲੇ ਦਿਨ, ਦੂਜੇ ਦਿਨ, ਤੀਜੇ ਦਿਨ ਆ ਜਾਂਦਾ ਵੀ ਮੇਰੀ ਮਾਨਤਾ ਪੂਰੀ ਹੋ ਗਈ। ਕਈ ਬੰਦੇ ਤਾਂ ਐਸੇ ਹੀ ਆਉਂਦੇ ਆ ਵੀ ਜਿਹੜੇ ਸਵੇਰੇ ਆ ਕੇ ਜਾਂਦੇ ਆ ਅਤੇ ਬਾਹਰ ਜਾਂਦੇ ਆ, ਆਪਣਾ ਕੰਮ ਕਰਕੇ ਕਹਿੰਦੇ ਵੀ ਸਾਨੂੰ ਸਾਡਾ ਕੰਮ ਪੂਰਾ ਹੋ ਗਿਆ, ਅਤੇ ਅਗਲੇ ਆਪਣੇ ਜੋ ਵੀ ਅਗਲੇ ਨੇ ਸੁੱਖਿਆ ਹੁੰਦਾ ਉਹ ਚੜ੍ਹਾਉਣ ਵਾਸਤੇ ਪ੍ਰਸ਼ਾਦ ਲੈ ਕੇ ਅਗਲਾ ਆਪਣੇ ਪਹੁੰਚ ਜਾਂਦਾ ਮੰਦਿਰ 'ਚ। ਬਹੁਤ ਹੀ ਜ਼ਿਆਦਾ ਇਸ ਟਾਈਮ ਮਤਲਬ ਕਿ 3-4 ਸਾਲ 'ਚ ਤਾਂ ਇੰਨੀ ਮਤਲਬ ਕਿ ਸ਼ਰਧਾ ਵਧੀ ਹੋਈ ਲੋਕਾਂ ਦੀ ਵੀ ਰੂਟੀਨ 'ਚ ਰੋਜ਼, ਇਕੱਲਾ ਫੱਗਣ ਦਾ ਮਹੀਨਾ ਨਹੀਂ ਹੈ, ਰੂਟੀਨ 'ਚ ਰੋਜ਼ ਸ਼ਾਮ ਨੂੰ ਜਿਹੜੀ ਆਰਤੀ ਹੁੰਦੀ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ। ਰਾਤ ਨੂੰ 9:30 ਵਜੇ ਤੱਕ ਰੂਟੀਨ 'ਚ ਲੋਕ ਮੱਥਾ ਟੇਕਣ ਵਾਸਤੇ ਆਉਂਦੇ ਆ, ਜਾਂਦੇ ਆ ਅਤੇ ਆਪਣੀ ਸੁੱਖ ਮੰਨਦੇ ਆ ਅਤੇ ਅਗਲੇ ਸੁੱਖ ਪੂਰੀ ਹੁੰਦੀ ਹੈ ਅਤੇ ਆ ਕੇ ਆਪਣੀ ਮੰਨਤ ਪੂਰੀ ਕਰਕੇ ਜੋ ਚੜ੍ਹਾ ਕੇ ਜਾਣਾ ਅਗਲੇ ਨੇ ਆਪਣੀ ਪ੍ਰਸ਼ਾਦ ਸ਼ਰਧਾ ਦੇ ਮੁਤਾਬਿਕ ਅਗਲੇ ਨੇ ਚੜ੍ਹਾਉਣਾ, ਉਹ ਚੜ੍ਹਾ ਕੇ ਜਾਂਦੇ ਆ।
ਸ਼ਰਧਾ ਦੇ ਨਾਲ।
ਮਤਲਬ ਕਿ ਜੋ ਵੀ ਬੰਦਾ ਆਉਂਦਾ ਉਰੇ, ਇਹ ਪੋਜੀਸ਼ਨ ਹੁੰਦੀ ਹੈ, ਕਈ ਵਾਰ ਤਾਂ ਬੰਦੇ ਜਿਹੜੇ ਬੈਠੇ ਹੁੰਦੇ ਆ ਮੰਦਰ ਮੱਥਾ ਟੇਕਣ ਵਾਲੇ, ਉਹ ਰੋ ਰਹੇ ਹੁੰਦੇ ਆ, ਕਿਉਂਕਿ ਜਿਹਨੂੰ ਕਿਸੇ ਨੂੰ ਤਕਲੀਫ ਹੈਗੀ ਆ, ਉਹ ਆਪਣੀ ਤਕਲੀਫ ਜਿਹੜੀ ਹੈਗੀ ਹੈ ਭਗਵਾਨ ਕੇ ਸਾਹਮਣੇ ਆਪਣੀ ਦੱਸਦਾ ਵੀ ਮੈਨੂੰ ਇਹ ਤਕਲੀਫ ਹੈ, ਮੇਰੀ ਦਿੱਕਤ ਹੈ। ਉਹ ਇੱਕ ਦੋ ਦਿਨ ਕੇ ਬਾਅਦ, 4 ਦਿਨ ਕੇ ਬਾਅਦ, 15 ਦਿਨ ਬਾਅਦ, ਜਿਸਕੀ ਜੈਸੀ ਜੈਸੀ ਇੱਛਾ ਹੁੰਦੀ ਹੈ, ਜਦੋਂ ਪੂਰੀ ਹੋ ਜਾਂਦੀ ਹੈ, ਆਪਣਾ ਮੰਦਰ 'ਚ ਆਉਂਦਾ ਅਤੇ ਆਪਣਾ ਖੁਸ਼ ਰਹਿੰਦਾ ਵੀ ਹਾਂ ਵੀ ਮੇਰਾ ਕੰਮ ਹੋ ਗਿਆ। ਅੱਗੇ 10 ਬੰਦਿਆਂ ਨੂੰ ਹੋਰ ਦੱਸਦਾ। ਇਸੇ ਤਰੀਕੇ ਨਾਲ ਇਹ ਆਵਾਜਾਈ ਵੱਧ ਰਹੀ ਹੈ ਮੰਦਿਰ 'ਚ ਵੀ ਜੇ ਕਿਸੇ ਇੱਕ ਬੰਦੇ ਦਾ ਕੰਮ ਹੁੰਦਾ ਤਾਂ ਉਹ ਫਿਰ ਆਪਣੇ 10 ਬੰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਬੁਲਾਉਂਦਾ। ਕੱਲ੍ਹ ਜਿਹੜੀ ਇਹ ਨਿਸ਼ਾਨ ਯਾਤਰਾ ਸੀ, ਇਹਦੇ ਵਿੱਚ ਲੋਕ ਬਹੁਤ ਦੂਰੋਂ ਆਏ, ਲੁਧਿਆਣੇ ਦੇ ਬੰਦੇ ਆਏ ਹੋਏ ਸੀ, ਸਾਨੂੰ ਤਾਂ ਪਤਾ ਨਹੀਂ ਸੀ, ਬਾਅਦ 'ਚ ਆਏ। ਅਤੇ ਨਿਸ਼ਾਨ ਲੈਣ ਵਾਸਤੇ ਅਗਲਾ ਕਹਿੰਦਾ ਮੈਨੂੰ ਤਾਂ ਜਾਣਾ ਹੀ ਲੁਧਿਆਣੇ, ਮੈਂ ਲੁਧਿਆਣੇ ਆਇਆ, ਕੋਈ ਸਮਾਣੇ ਤੋਂ ਆਇਆ ਹੋਇਆ, ਕੋਈ ਸੰਗਰੂਰ ਤੋਂ, ਪਾਤੜਾਂ ਤੋਂ, ਸੁਨਾਮ ਤੱਕ ਦੇ ਬੰਦੇ ਇਹਦੇ 'ਚ ਨਿਸ਼ਾਨ ਯਾਤਰਾ ਦੇ ਵਿੱਚ ਆਏ ਹੋਏ ਸੀਗੇ। ਮਸਤਕ ਹੁੰਦੇ ਆ ਅਤੇ ਪ੍ਰਸ਼ਾਦ, ਭੋਲੇਨਾਥ ਦਾ ਪ੍ਰਸ਼ਾਦ ਗ੍ਰਹਿਣ ਕਰਦੇ ਆ। ਉਸਕੇ ਬਾਅਦ ਲਾ ਲਓ ਇੱਕ ਆਉਂਦੇ ਆਪਣੇ ਚੰਦਰ ਪੂਰਨਿਮਾ ਆਉਂਦੀ ਹੈ, ਉਸਕੇ ਅੰਦਰ ਜਿਹੜਾ ਖੀਰ ਦਾ ਪ੍ਰਸ਼ਾਦ ਬਣ ਕੇ ਰਾਤ ਨੂੰ ਚੰਦਰਮਾ ਦੀ ਰੋਸ਼ਨੀ 'ਚ ਰੱਖਿਆ ਜਾਂਦਾ ਹੈ ਅਤੇ ਅਗਲੇ ਦਿਨ ਉਹ ਪ੍ਰਸ਼ਾਦ ਜਿਹੜਾ ਹੈਗਾ ਲੋਕਾਂ ਨੂੰ ਵਰਤਾਇਆ ਜਾਂਦਾ। ਲੋਕ ਉਹਦੇ 'ਚ ਇਹ ਆਸਥਾ ਹੁੰਦੀ ਹੈ ਵੀ ਚੰਦਰਮਾ ਦੀਆਂ ਕਿਰਨਾਂ ਜਿਹੜੀਆਂ ਉਹਦੇ 'ਚ ਪਈਆਂ, ਉਹ ਅਗਲੇ ਦਿਨ ਖਾਣ ਨਾਲ ਲੋਕਾਂ ਦੀ ਬਿਮਾਰੀ ਦੂਰ ਹੁੰਦੀ ਹੈ। ਲੋਕਾਂ ਦੀ ਸੋਚ ਹੈ ਇਸ ਬਾਰੇ 'ਚ। ਅਤੇ ਉਹ ਪ੍ਰਸ਼ਾਦ ਜਿਹੜਾ ਰਾਤ ਨੂੰ ਬਣਾ ਕੇ ਖੀਰ ਰੱਖੀ ਜਾਂਦੀ ਹੈ, ਉਹ ਅਗਲੇ ਦਿਨ ਵੰਡੀ ਜਾਂਦੀ ਹੈ। ਉਸ ਤੋਂ ਬਾਅਦ ਜਨਮ ਅਸ਼ਟਮੀ ਬਹੁਤ ਅੱਛੇ ਤਰੀਕੇ ਨਾਲ ਮਨਾਈ ਜਾਂਦੀ ਹੈ, ਝਾਕੀਆਂ ਬਣਾਈਆਂ ਜਾਂਦੀਆਂ, ਜਨਮ ਅਸ਼ਟਮੀ ਨੂੰ ਲੰਗਰ ਲਗਾਏ ਜਾਂਦੇ ਆ। ਇੱਕ ਬਾਬਾ ਦਾ ਤਿਉਹਾਰ ਬਸੰਤ ਪੰਚਮੀ ਨੂੰ ਮਨਾਇਆ ਜਾਂਦਾ। ਬਸੰਤ ਪੰਚਮੀ ਨੂੰ ਖਾਟੂ ਸ਼ਾਮ ਜੀ ਬਾਬਾ ਜੀ ਦਾ ਜਿਹੜਾ ਹੈਗਾ ਅੰਦਰਲਾ ਬਸਤਰ ਜਿਹੜਾ ਹੈਗਾ, ਜਿਸ ਨੂੰ ਬਾਗਾ ਕਿਹਾ ਜਾਂਦਾ, ਉਸਨੂੰ ਹਰ ਇੱਕ ਸਾਲ ਕੇ ਬਾਅਦ ਉਹ ਚੇਂਜ ਕੀਤਾ ਜਾਂਦਾ ਹੈ। ਉਹ ਜਿਹੜਾ ਹੈਗਾ ਲੋਕ ਉਸਨੂੰ ਛੋਟੇ ਛੋਟੇ ਪੀਸਿਸ 'ਚ ਕਰਕੇ ਲਿਜਾ ਕੇ ਆਪਣੇ ਤਵੀਤ 'ਚ ਪਾ ਕੇ ਬੱਚਿਆਂ ਦੇ ਗਲ 'ਚ ਪਾਉਣ ਵਾਸਤੇ, ਆਪਣੇ ਘਰ 'ਚ ਰੱਖਣ ਵਾਸਤੇ, ਆਪਣੇ ਗੱਲੇ 'ਚ ਰੱਖਣ ਵਾਸਤੇ ਲੈ ਕੇ ਜਾਂਦੇ ਬਸੰਤ ਪੰਚਮੀ ਨੂੰ ਆ ਕੇ। ਉਹ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਬਸੰਤ ਪੰਚਮੀ ਦਾ ਤਿਉਹਾਰ ਵੀ ਉਰੇ। ਫਿਰ ਬਾਬਾ ਕਾ ਜਨਮ ਦਿਨ ਹੁੰਦਾ, ਉਹ ਵੀ ਮਨਾਇਆ ਜਾਂਦਾ। ਜਿਹੜੀ ਮੂਰਤੀ ਸਥਾਪਨਾ ਦਿਵਸ ਹੈ, ਉਹ ਵੀ ਬਹੁਤ ਉੱਚੇ ਪੱਧਰ ਨਾਲ ਮਨਾਇਆ ਜਾਂਦਾ। ਪੰਜ ਛੇ ਤਿਉਹਾਰ ਐਸੇ ਹੈਗੇ ਜਿਹੜੇ ਸਾਲ ਦੇ ਵਿੱਚ ਉਰੇ ਬਹੁਤ ਅੱਛੇ ਤਰੀਕੇ ਨਾਲ ਮਨਾਏ ਜਾਂਦੇ।
ਜੀ। ਸੋ ਸਰ, ਤੁਸੀਂ ਕੀ ਕਹਿਣਾ ਚਾਹੋਗੇ ਮੰਦਿਰ ਬਾਰੇ?
ਸਰ, ਮੈਡਮ, ਮੈਂ ਤਾਂ ਉਰੇ 2 ਸਾਲ ਤੋਂ ਜੁੜਿਆ ਹੋਇਆ ਜੀ। ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਜੋ ਪ੍ਰੋਗਰਾਮ ਹੁੰਦੇ ਆ, ਇਹਨਾਂ ਦਾ ਨਾਲ ਇਹਨਾਂ ਦਾ ਸਾਥ ਦਿੰਦੇ ਆ ਜੀ। ਹੁਣ ਵੀ ਆਪਣੀ ਨਿਸ਼ਾਨ ਯਾਤਰਾ ਸੀ 19 ਤਰੀਕ ਦੀ, ਬਹੁਤ ਹੀ ਅੱਛੇ ਭਵਯ ਨਿਸ਼ਾਨ ਯਾਤਰਾ ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਕੱਢੀ ਗਈ ਸੀ ਤੇ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਇਹ ਸਾਰੇ ਵੱਖ-ਵੱਖ ਬਾਜ਼ਾਰਾਂ 'ਚੋਂ, ਦਾਲ ਦਿਲਾ ਚੌਂਕ, ਗੁੜ ਮੰਡੀ, ਵੱਖ-ਵੱਖ ਜਿੰਨੇ ਵੀ ਛੋਟੇ ਛੋਟੇ ਆਪਣੇ ਏਰੀਏ ਨੇ ਪਟਿਆਲੇ ਦੇ ਬਾਜ਼ਾਰਾਂ 'ਚੋਂ ਹੁੰਦੇ ਹੋਏ ਖਾਟੂ ਸ਼ਾਮ ਮੰਦਿਰ ਸਮਾਪਤ ਹੋਈ ਸੀ। ਤੇ ਇਹਦੇ 'ਚ 2100 ਨਿਸ਼ਾਨ ਅਸੀਂ ਸਟਾਰਟਿੰਗ 'ਚ ਰੱਖਿਆ ਸੀ ਤੇ ਪਤਾ ਹੀ ਨਹੀਂ ਲੱਗਿਆ ਮੈਡਮ, 3000 ਪਲੱਸ ਨਿਸ਼ਾਨ ਜੋ ਕਿ ਅਸੀਂ ਭਗਤਾਂ ਦਿੱਤਾ ਸੀ ਤੇ ਉਹ ਪੂਰੀ ਯਾਤਰਾ ਹੋ ਕੇ ਅੱਜ ਨਿਸ਼ਾਨ ਵੰਡੇ ਜਾ ਰਹੇ ਨੇ ਜੀ। ਤੇ ਬਹੁਤ ਅੱਛਾ ਸਹਿਯੋਗ ਮਿਲਾ ਪਟਿਆਲੇ ਵਾਸੀਆਂ ਦਾ, ਜੋ ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਜੋ ਵੀ ਪ੍ਰੋਗਰਾਮ ਹੋਇਆ, ਬਹੁਤ ਅੱਛਾ ਸਹਿਯੋਗ ਮਿਲਿਆ ਸਭ ਨੇ। ਵੱਖ-ਵੱਖ ਜਗ੍ਹਾ 'ਤੇ ਜਿੱਥੇ ਜਿੱਥੇ ਯਾਤਰਾ ਗਈ, ਉੱਥੇ ਉੱਥੇ ਲੋਕਾਂ ਨੇ ਸਟਾਲ ਲਗਾਏ ਹੋਏ ਸੀ, ਲੰਗਰ ਲਗਾਏ ਹੋਏ ਸੀ ਭਗਤਾਂ ਲਈ। ਬਹੁਤ ਅੱਛਾ ਸਹਿਯੋਗ ਮਿਲਿਆ ਮੈਡਮ ਸਾਰੇ ਪਟਿਆਲਾ ਵਾਸੀਆਂ ਵੱਲੋਂ ਜੀ।
ਜੀ।
ਹਾਂਜੀ।
ਸੋ ਬਹੁਤ ਹੀ ਵਧੀਆ ਜਾਣਕਾਰੀ ਇਸ ਮੰਦਿਰ ਦੀ ਸਾਨੂੰ ਤੁਹਾਨੂੰ ਜਾਣੂ ਕਰਵਾਈ ਹੈ, ਸਾਨੂੰ ਵੀ ਜਾਣਨ ਨੂੰ ਮਿਲਿਆ। ਸੋ ਇਸੇ ਤਰ੍ਹਾਂ ਹੀ ਹੋਰ ਮੰਦਿਰਾਂ ਦੇ ਬਾਰੇ, ਹੋਰ ਪ੍ਰਾਚੀਨ ਮੰਦਿਰਾਂ ਬਾਰੇ, ਉਹਨਾਂ ਦਾ ਇਤਿਹਾਸ ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।